ਮੇਰਾ ਨਾਮ ਬਲਵੀਰ ਸਿੰਘ ਸੰਧੂ ਹੈ ਜੀ। ਮੈਂ ਐਕਸ ਆਰਮੀ ਸਰਵਿਸਮੈਨ ਹਾਂ। ਪੋਤੀ ਜਨਮ ਸੇ ਬਹੁਤ ਖੂਬਸੂਰਤ ਸੀ ਔਰ ਖਾਸ ਕਰਕੇ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਸੀ, ਲੇਕਿਨ ਕੁਛ ਮੁਸੀਬਤ ਸਾਹਮਣੇ ਆਉਣ ਲੱਗੀ। ਬੱਚੀ ਛਿੱਕਾਂ ਬਹੁਤ ਜ਼ਿਆਦਾ ਮਾਰਿਆ ਕਰੇ, ਅੱਖਾਂ ਦੇ ਵਿੱਚੋਂ ਪਾਣੀ ਵਗਿਆ ਕਰੇ, ਕਦੇ ਨੱਕ ਦੇ ਵਿੱਚੋਂ ਪਾਣੀ ਆ ਜਾਣਾ, ਜਾਣੀ ਕੋਈ ਐਲਰਜੀ ਸੀ, ਸਾਡੀ ਸਮਝ ਵਿੱਚ ਨਹੀਂ ਸੀ ਆਉਂਦੀ। ਬਹੁਤ ਤਰ੍ਹਾਂ ਦੀਆਂ ਦਵਾਈਆਂ ਲੈ ਲੈ ਕੇ ਦੇਖੀਆਂ, ਪਰ ਕੋਈ ਫਰਕ ਨਹੀਂ ਪਿਆ। ਮਨ ਉਦਾਸ ਜਿਹਾ ਰਹਿਣ ਲੱਗਾ। ਫਿਰ ਕਿਸੇ ਨੇ ਦੱਸਿਆ ਕਿ ਜਵੈਣ, ਜੀਰਾ, ਹਲਦੀ ਦਾ ਇਸਤੇਮਾਲ ਕਰੋ। ਅਸੀਂ ਉਹ ਵੀ ਇਸਤੇਮਾਲ ਕਰਕੇ ਦੇਖਿਆ। ਜੋ ਵੀ ਕਿਸੇ ਨੇ ਕਿਹਾ, ਅਸੀਂ ਉਹੀ ਇਸਤੇਮਾਲ ਕੀਤਾ, ਪਰ ਕੋਈ ਫਰਕ ਨਾ ਪਿਆ। ਅਖੀਰ ਨਿਰਾਸ਼ ਹੋ ਗਏ, ਪਰ ਇੱਕ ਆਸ਼ਾ ਦੀ ਕਿਰਨ ਉਸ ਵੇਲੇ ਫੁੱਟੀ ਜਦੋਂ ਮੇਰੇ ਇੱਕ ਦੋਸਤ ਨੇ ਦੱਸਿਆ ਕਿ ਮੇਰੀ ਬੇਟੀ ਨੂੰ ਵੀ ਇਸੇ ਤਰ੍ਹਾਂ ਪ੍ਰੋਬਲਮ ਸੀ। ਮੈਂ ਸ਼ਾਰਦਾ ਹਸਪੀਟਲ ਦੇ ਵਿੱਚ ਗਿਆ ਔਰ ਉੱਥੋਂ ਮੇਰੇ ਬੱਚੇ ਨੂੰ ਬਹੁਤ ਆਰਾਮ ਹੋਇਆ। ਉਹਨਾਂ ਦੀ ਗੱਲ ਸੁਣ ਕੇ ਮੈਂ ਵੀ ਕੋਸ਼ਿਸ਼ ਕੀਤੀ ਕਿ ਮੈਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਾਂ। ਜਦੋਂ ਮੈਂ ਸ਼ਾਰਦਾ ਹਸਪੀਟਲ ਗਿਆ, ਡਾਕਟਰ ਦੀ ਸੇਵਾ ਬਹੁਤ ਹੀ ਅੱਛੀ ਸੀ। ਉਹਨੇ ਦੱਸਿਆ ਕਿ ਆਮ ਬੱਚਿਆਂ ਨੂੰ ਇਹ ਪ੍ਰੋਬਲਮ ਆ ਰਹੀ ਹੈ, ਕਿਉਂਕਿ ਐਟਮੋਸਫੀਅਰ ਦੇ ਵਿੱਚ ਬਹੁਤ ਜ਼ਿਆਦਾ ਐਲਰਜੀ ਹੈ, ਉਸ ਐਲਰਜੀ ਕਰਕੇ ਹੀ ਬੱਚਿਆਂ ਨੂੰ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਉਹਨਾਂ ਨੇ ਮੈਨੂੰ ਬੜੇ ਤਰੀਕੇ ਨਾਲ ਸਮਝਾਇਆ ਔਰ ਬੇਟੀ ਨੂੰ ਦਸ ਦਿਨ ਦੀ ਦਵਾਈ ਦਿੱਤੀ। ਬਸ ਫੇਰ ਕੀ ਸੀ, ਉਹ ਦਸ ਦਿਨ ਦੀ ਦਵਾਈ ਦੇ ਨਾਲ ਹੀ ਬੱਚੀ ਨੂੰ ਬਹੁਤ ਫਰਕ ਪੈਣ ਲੱਗਾ ਔਰ ਇੱਕ ਆਸ਼ਾ ਦੀ ਕਿਰਨ ਜਾਗੀ। ਮੈਂ ਫਿਰ ਦੁਬਾਰਾ ਜਦ ਦਵਾਈ ਲੈ ਕੇ ਆਇਆ, ਉਸ ਤੋਂ ਬਾਅਦ ਬੱਚੀ ਨੂੰ ਇਹ ਪ੍ਰੋਬਲਮ ਆਉਣੀ ਬੰਦ ਹੋ ਗਈ। ਸਕੂਲ ਵਿੱਚ ਵੀ ਜਾ ਰਹੀ ਹੈ, ਸਕੂਲ ਦੀਆਂ ਗਤੀਵਿਧੀਆਂ ਦੇ ਵਿੱਚ ਵੀ ਹਿੱਸਾ ਲੈ ਰਹੀ ਹੈ। ਇਸ ਵੇਲੇ ਉਹਨੂੰ ਕੋਈ ਪ੍ਰੋਬਲਮ ਨਹੀਂ। ਮੈਂ ਆਪਣੇ ਵੱਲੋਂ ਸ਼ਾਰਦਾ ਹਸਪੀਟਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਮੇਰੀ ਹੀਰੇ ਵਰਗੀ ਬੱਚੀ ਨੂੰ ਸਹੀ ਕੀਤਾ ਔਰ ਉਹਨਾਂ ਦੇ ਆਸਰੇ, ਉਹਨਾਂ ਦੀ ਬਦੌਲਤ ਅੱਜ ਬੱਚੀ ਕੁਝ ਵੀ ਕੰਮ ਕਰਨ ਦੇ ਯੋਗ ਹੈ।